ਠੇਕੇਦਾਰੀ ਸਿਸਟਮ ਬੰਦ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਸਾਨੂੰ ਠੇਕੇਦਾਰ ਲੁੱਟ ਰਿਹਾ, ਉਹ ਦਿੱਕਤ ਆ ਵੀ ਸਾਡੇ ਚੋਂ ਠੇਕੇਦਾਰ ਕੱਢਿਆ ਜਾਵੇ। ਇਹਦੇ ਵਿੱਚ ਸਾਰੀਆਂ ਲੁੱਟਾਂ ਹੀ ਆਂਗੇ। ਠੇਕੇਦਾਰ ਉੱਚੇ ਰੇਟ ਪਾ ਲੈਂਦਾ, ਸਾਨੂੰ ਦਿੰਦੀ ਨਹੀਂ ਸਰਕਾਰ। ਜੇ ਅਸੀਂ ਸਰਕਾਰ ਤੋਂ ਟੈਂਡਰ ਮੰਗਦੇ ਤਾਂ ਸਾਨੂੰ ਕਹਿੰਦੀ ਤੁਸੀਂ ਬੇਸਿਕ ਰੇਟ ਤੇ ਕੰਮ ਕਰੋ। ਠੇਕੇਦਾਰ ਨੂੰ ਬੱਬ ਦੇ ਦਿੰਦੀ, ਉਹ ਬੱਬ ਤੇ ਸਾਨੂੰ ਹੀ ਕੰਮ ਕਿਉਂ ਨਾ ਦਿੱਤਾ ਜਾਵੇ? ਗਏ ਸੀ ਜੀ, ਜਦੋਂ ਹੋਣਗੇ ਉਦੋਂ ਮੰਨਿਆ ਜਾਊ। ਅਜੇ ਤੱਕ ਸਾਡੀ ਕੋਈ ਫਰਿਆਦ ਨਹੀਂ ਸੁਣੀ ਗਈ। ਅੱਜ ਦੀ ਨਹੀਂ, 30 ਸਾਲ ਨਿਕਲ ਗਏ ਸਾਨੂੰ। 30 ਸਾਲਾਂ ਤੋਂ ਬਸ ਧਰਨੇ ਲਾ ਲੈਂਦੇ ਆ, ਬਹਿ ਜਾਂਦੇ ਆ। ਪਿੱਛੇ ਇਹ ਧਰਨੇ ਦੇ ਵਿੱਚ ਸੰਗਰੂਰ ਸਾਡੀ ਲੇਬਰ ਦੇ ਸਿਰ ਵੀ ਪਾੜੇ ਗਏ ਆ ਤੇ ਕੁੱਟੇ ਬਹੁਤ ਗਏ ਹੈਗੇ। ਸਾਡੇ ਪੱਲੇ ਅੱਜ ਤੱਕ ਕਿਸੇ ਸਰਕਾਰ ਨੇ ਕੁਝ ਨਹੀਂ ਪਾਇਆ।
Food Grain and Allied Workers Union Gidderbaha ਨੇ ਸਥਾਨਕ ਪਿਉਰੀ ਰੋਡ ਸਥਿਤ ਰਿਗੋ ਗੋਦਾਮ ਵਿਖੇ ਠੇਕੇਦਾਰੀ ਸਿਸਟਮ ਨੂੰ ਖਤਮ ਕਰਨ ਲਈ ਰੋਸ ਪ੍ਰਦਰਸ਼ਨ ਕਰਦਿਆਂ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ।
ਮੈਂ ਵਿੱਕੀ ਥੋਰੀਆ, ਸਲਾਹਕਾਰ ਲੇਬਰ ਯੂਨੀਅਨ ਦੇ ਵਿੱਚ, ਤੇ ਅਸੀਂ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਜੀ। ਜੋ ਪੰਜਾਬ ਦੀ ਮੌਜੂਦਾ ਸਰਕਾਰ ਹੈ, ਉਸ ਨੂੰ ਅਸੀਂ ਆਪਦਾ ਰੋਸ ਪ੍ਰਦਰਸ਼ਨ ਕਰਕੇ ਆਪਦੇ ਦੁੱਖ ਸੁਣਾ ਰਹੇ ਹਾਂ, ਕਿਉਂਕਿ ਅਸੀਂ ਚਾਹੁੰਦੇ ਹਾਂ ਜੀ ਇਹ ਜੋ ਸਾਡੇ ਮਜ਼ਦੂਰਾਂ ਦੇ ਵਿੱਚ ਤੇ ਠੇਕੇਦਾਰਾਂ ਜਿਹੜੇ ਵਿੱਚ ਵੜੇ ਬੈਠੇ ਨੇ, ਅਸੀਂ ਚਾਹੁੰਦੇ ਵੀ ਇਹ ਠੇਕੇ ਦੇ ਸਿਸਟਮ ਖਤਮ ਕੀਤਾ ਜਾਵੇ।
ਕੀ ਕਾਰਨ ਹੈ ਜੀ, ਕਿੰਨੇ ਲੰਬੇ ਸਮੇਂ ਤੋਂ ਇਹ ਚੱਲ ਰਿਹਾ?
ਇਹ ਲਗਭਗ ਕੋਈ 30-35 ਸਾਲ ਹੋ ਗਏ ਜੀ। ਪਹਿਲਾਂ ਪੰਜਾਬ ਦੇ ਵਿੱਚ ਦੋ ਹੀ ਸਰਕਾਰਾਂ ਆਉਂਦੀਆਂ ਸੀ, ਕਦੇ ਅਕਾਲੀ ਦਲ, ਕਦੇ ਕਾਂਗਰਸ, ਕਦੇ ਅਕਾਲੀ ਦਲ, ਕਦੇ ਕਾਂਗਰਸ। ਹਰ ਵਾਰ ਮਜ਼ਦੂਰ ਨੂੰ ਇਹ ਹੌਸਲਾ ਦਿਵਾਇਆ ਜਾਂਦਾ ਸੀ ਵੀ ਅਸੀਂ ਸਾਡੀ ਸਰਕਾਰ ਬਣਾਓ ਤੇ ਅਸੀਂ ਜਿਹੜਾ ਠੇਕੇ ਦਾ ਸਿਸਟਮ ਖਤਮ ਕਰਾਂਗੇ।
ਨਹੀਂ, ਇਹਦੇ ਸੰਬੰਧੀ ਕਿਸੇ ਨੂੰ ਮਿਲੇ ਹੋ, ਕਿਸੇ ਆਪ ਆਗੂ ਨੂੰ ਜਾਂ ਕਿਸੇ ਨੂੰ ਹੋਰ ਕੋਈ ਆਪਦੀ ਮੰਗ ਰੱਖੀ ਹੈ ਇਸ ਸੰਬੰਧੀ?
ਨਹੀਂ, ਇਹ ਤੋਂ ਪਹਿਲਾਂ ਜੀ ਪੰਜਾਬ ਸਰਕਾਰ ਜਦੋਂ ਹੁਣ ਬਦਲੀ ਹੈਗੀ ਹੈ 2022 ਦੇ ਵਿੱਚ, ਉਦੋਂ ਆਪਣੇ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਅਸੀਂ ਜਦੋਂ ਸਾਡੀ ਸਰਕਾਰ ਆਏਗੀ ਤੇ ਅਸੀਂ ਇਹ ਜਿਹੜਾ ਠੇਕੇ ਦਾ ਸਿਸਟਮ ਇਹ ਅਸੀਂ ਖਤਮ ਕਰ ਦਾਂਗੇ। ਤੇ ਸਾਨੂੰ ਉਹਨਾਂ ਤੋਂ ਉਮੀਦ ਹੈ ਵੀ ਹੁਣ ਉਸ ਠੇਕੇ ਦਾ ਸਿਸਟਮ ਖਤਮ ਕਰਨਗੇ, ਪਰ ਇਹ ਸਰਕਾਰ ਆਈ ਨੂੰ ਵੀ ਸਾਨੂੰ ਜੀ ਲਗਭਗ 2 ਸਾਲ ਦੇ ਕਰੀਬ ਹੋ ਗਏ ਨੇ ਤੇ ਸਾਨੂੰ ਹਜੇ ਤੱਕ ਇਹਦੇ ਵਿੱਚ ਕੋਈ ਗੱਲਬਾਤ ਨਹੀਂ ਦਿਖੀ ਵੀ ਠੇਕੇ ਦੇ ਸਿਸਟਮ ਬੰਦ ਹੋਏਗਾ।
ਜੇਕਰ ਨਹੀਂ ਬੰਦ ਹੁੰਦਾ, ਗਾਂਹ ਕੀ ਰਹੂਗਾ ਜੀ ਸਰ?
ਗਾਂਹ ਤਾਂ ਇਹ ਹੈ ਜੀ, ਸਾਡੀਆਂ ਇਹ ਜਿਹੜੀਆਂ ਪੰਜਾਬ ਲੈਵਲ ਦੀਆਂ ਸਾਡੀਆਂ ਵੱਡੀਆਂ ਵੱਡੀਆਂ ਜਥੇਬੰਦੀਆਂ ਹੈਗੀਆਂ, ਜਿਵੇਂ ਕਿ ਸਾਡੇ ਪੰਜਾਬ ਪ੍ਰਧਾਨ ਮਾਮਾ ਖੁਸ਼ੀ ਮਾਮਾ ਜੀ ਨੇ, ਉਹਨਾਂ ਵੱਲੋਂ ਸਾਨੂੰ ਹੁਕਮ ਆਇਆ ਕਿ ਅਸੀਂ ਅੱਜ ਦੇ ਦਿਨ ਲਈ ਆਪਾਂ ਅਸੀਂ ਹੜਤਾਲ ਕਰਨੀ ਹੈ, ਤਾਂ ਕਿ ਸਰਕਾਰ ਦੇ ਕੰਨਾਂ ਵਿੱਚ ਜੇ ਗੱਲ ਪਹੁੰਚਦੀ ਹੈ ਤਾਂ ਠੀਕ ਹੈ, ਜੇ ਉਹ ਸਾਡਾ ਮਸਲੇ ਹੱਲ ਨਹੀਂ ਕਰਦੇ ਤਾਂ ਹੋ ਸਕਦਾ ਸਾਨੂੰ ਗਾਂਹ ਵੀ ਧਰਨੇ ਲਾਉਣੇ ਪੈ ਜਾਣ, ਕੰਮ ਬੰਦ ਕਰਨਾ ਪੈ ਜਾਵੇ।
ਮੇਰਾ ਨਾਮ ਜਗਸੀਰ ਸਿੰਘ ਹੈ ਜੀ, ਗਿੱਦੜਬਾਹਾ ਤੋਂ ਲੇਬਰ ਯੂਨੀਅਨ ਦਾ ਪ੍ਰਧਾਨ ਆ, Food Grain and Allied Worker Union Punjab. ਅਸੀਂ ਲੰਮੇ ਸਮੇਂ ਤੋਂ, 30 ਸਾਲਾਂ ਤੋਂ ਵੱਖ-ਵੱਖ ਸਰਕਾਰਾਂ ਆਈਆਂ, ਜਿਨ੍ਹਾਂ ਨੇ ਸਾਨੂੰ ਝੂਠੇ ਲਾਰੇ ਦੇ ਕੇ ਤੇ ਮਿੱਠੀਆਂ ਗੋਲੀਆਂ ਹੀ ਦਿੱਤੀਆਂ ਨੇ। ਲੰਮੇ ਸਮੇਂ ਤੋਂ ਅਸੀਂ ਇਸੇ ਤਰ੍ਹਾਂ ਦੀ ਤੜਫਦੇ ਆਉਣੇ ਆ ਕਿ ਅੱਜ ਆਮ ਆਦਮੀ ਪਾਰਟੀ ਸਰਕਾਰ ਆ, ਅਸੀਂ ਭਗਵੰਤ ਮਾਨ ਜੀ ਦੇ ਮੂਹਰੇ ਵੀ ਫਰਿਆਦ ਕਰਦੇ ਆ ਕਿ ਸਾਡਾ ਠੇਕੇਦਾਰੀ ਸਿਸਟਮ ਖਤਮ ਕਰਕੇ ਤੇ ਮਜ਼ਦੂਰਾਂ ਦੀ ਪੇਮੈਂਟ ਡਾਇਰੈਕਟ ਕੀਤੀ ਜਾਵੇ।
ਕੀ ਕਾਰਨ ਹੈ ਜੀ, ਕਿਉਂ ਨਹੀਂ ਇਹ ਮਜ਼ਦੂਰ ਸਿਸਟਮ ਕਿਉਂ ਨਹੀਂ ਬੰਦ ਹੋ ਰਿਹਾ?
ਮਜ਼ਦੂਰ ਸਿਸਟਮ ਹੋ ਅਸਲ ਦੇ ਵਿੱਚ
ਠੇਕੇ
ਠੇਕੇਦਾਰੀ ਸਿਸਟਮ।
ਠੇਕੇਦਾਰੀ ਸਿਸਟਮ ਤਾਂ ਬੰਦ ਹੋ ਕਿਉਂ ਨਹੀਂ ਰਿਹਾਗਾ? ਇਹ ਜਿੰਨੀਆਂ ਸਰਕਾਰਾਂ ਆਉਂਦੀਆਂ ਤੇ ਠੇਕਾ ਉਹਨਾਂ ਨੂੰ ਦਿੰਦੀਆਂ ਤੇ ਉਹਨਾਂ ਦੇ ਵਿੱਚੋਂ ਸਾਡੇ ਨੂੰ ਠੇਕੇਦਾਰ ਲੁੱਟ ਖਸੁੱਟ ਕਰਦੇ ਆ ਰਲ ਕੇ। ਇਸ ਕਰਕੇ ਸਾਨੂੰ ਰਾਹ ਨਹੀਂ ਦਿੱਤਾ ਜਾਂਦਾ। ਅਸੀਂ ਤਾਂ ਕੁਝ ਮੰਗਿਆ ਵੀ ਨਹੀਂ ਵੀ ਸਾਡਾ ਕੰਮ ਹੀ ਸਾਨੂੰ ਦਿੱਤਾ ਜਾਵੇ। ਠੇਕੇਦਾਰੀ ਸਿਸਟਮ ਖਤਮ ਕਰਕੇ ਸਾਡੀ ਮਜ਼ਦੂਰਾਂ ਦੀ ਪੇਮੈਂਟ ਡਾਇਰੈਕਟ ਕੀਤੀ ਜਾਵੇ, ਇਹੀ ਸਾਡੀ ਬੇਨਤੀ ਹੈ ਪੰਜਾਬ ਸਰਕਾਰ।
ਜਦੋਂ ਵੀ ਸਰਕਾਰ ਆਂਦੀ ਹੈ, ਜਿਵੇਂ ਕਿ ਹੁਣ ਭਗਵੰਤ ਮਾਨ ਦੀ ਸਰਕਾਰ ਸੀ, ਇਹਨਾਂ ਨੇ ਵੀ ਕਿਹਾ ਸੀ ਵੀ ਆਂਦੇ ਸਾਰ ਕੰਮ ਪਹਿਲ ਦੇ ਆਧਾਰ ਤੇ ਕਰੂੰ।
ਕਹੇ ਸੀ ਜੀ, ਜਦੋਂ ਹੋਣਗੇ ਉਦੋਂ ਮੰਨਿਆ ਜਾਊ। ਅਜੇ ਤੱਕ ਸਾਡੀ ਕੋਈ ਫਰਿਆਦ ਨਹੀਂ ਸੁਣੀ ਗਈ। ਅੱਜ ਦੀ ਨਹੀਂ, 30 ਸਾਲ ਨਿਕਲ ਗਏ ਸਾਨੂੰ। 30 ਸਾਲਾਂ ਤੋਂ ਬਸ ਧਰਨੇ ਲਾ ਲੈਂਦੇ ਆ, ਬਹਿ ਜਾਂਦੇ ਆ। ਪਿੱਛੇ ਇਹ ਧਰਨੇ ਦੇ ਵਿੱਚ ਸੰਗਰੂਰ ਸਾਡੀ ਲੇਬਰ ਦੇ ਸਿਰ ਵੀ ਪਾੜੇ ਗਏ ਆ ਤੇ ਕੁੱਟੇ ਬਹੁਤ ਗਏ ਹੈਗੇ। ਸਾਡੇ ਪੱਲੇ ਅੱਜ ਤੱਕ ਕਿਸੇ ਸਰਕਾਰ ਨੇ ਕੁਝ ਨਹੀਂ ਪਾਇਆ, ਤੇ ਅਸੀਂ ਫੇਰ ਵੀ ਭਗਵੰਤ ਮਾਨ ਜੀ ਤੇ ਉਮੀਦ ਕਰਦੇ ਹਾਂ ਕਿ ਸਾਡੀ ਫਰਿਆਦ ਸੁਣੇ।
ਜਿਹੜਾ ਅੱਜ ਮਜ਼ਦੂਰ ਕੰਮ ਕਰਦੇ ਆ, ਇਹਨਾਂ ਨੂੰ ਮਜ਼ਦੂਰੀ ਕਿੰਨੇ ਟਾਈਮ ਬਾਅਦ ਮਿਲਦੀ ਹੈ?
ਮਜ਼ਦੂਰੀ ਤਾਂ ਜੀ ਇਹਨਾਂ ਨੂੰ ਸਪੈਸ਼ਲ ਦੇ 5-4 ਦਿਨਾਂ ਬਾਅਦ ਮਿਲ ਜਾਂਦੇ ਆ। ਪਰ ਪੈਸਿਆਂ ਦੀ ਠੇਕੇਦਾਰ ਨੂੰ ਦਿੱਕਤ ਨਹੀਂ, ਪਰ ਜਿਹੜਾ ਸਾਨੂੰ ਠੇਕੇਦਾਰ ਲੁੱਟ ਰਿਹਾ ਉਹ ਦਿੱਕਤ ਆ ਵੀ ਸਾਡੇ ਚੋਂ ਠੇਕੇਦਾਰ ਕੱਢਿਆ ਜਾਵੇ।
ਕਿਸ ਤਰ੍ਹਾਂ ਦੀ ਲੁੱਟ ਹੁੰਦੀ ਹੈ ਇਹਦੇ ਵਿੱਚ?
ਇਹਦੇ ਵਿੱਚ ਸਾਰੀਆਂ ਲੁੱਟਾਂ ਹੀ ਆਂਗੇ। ਠੇਕੇਦਾਰ ਉੱਚੇ ਰੇਟ ਪਾ ਲੈਂਦਾ, ਸਾਨੂੰ ਦਿੰਦੀ ਨਹੀਂ ਸਰਕਾਰ। ਜੇ ਅਸੀਂ ਸਰਕਾਰ ਤੋਂ ਟੈਂਡਰ ਮੰਗਦੇ ਤਾਂ ਸਾਨੂੰ ਕਹਿੰਦੀ ਤੁਸੀਂ ਬੇਸਿਕ ਰੇਟ ਤੇ ਕੰਮ ਕਰੋ, ਠੇਕੇਦਾਰ ਨੂੰ ਬੱਬ ਦੇ ਦਿੰਦੀ, ਉਹ ਬੱਬ ਤੇ ਸਾਨੂੰ ਹੀ ਕੰਮ ਕਿਉਂ ਨਾ ਦਿੱਤਾ ਜਾਵੇ? ਸਾਨੂੰ ਬੱਬ ਨਹੀਂ ਮਿਲਦਾ, ਅਸੀਂ ਟੈਂਡਰ ਮੰਗਦੇ ਤਾਂ ਕਹਿੰਦੇ ਬੇਸਿਕ ਰੇਟ ਤੇ ਪਾ ਲਓ, ਤੇ ਠੇਕੇਦਾਰ ਨੂੰ ਬੱਬ ਮਿਲਦਾ ਜਿੰਨਾ ਮਰਜ਼ੀ ਪਾ ਸਕੇ ਰਲ ਮਿਲ ਕੇ।
ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਬੋਹੜ ਸਿੰਘ, ਪਿੰਡ ਬਵਾਣੀਆਂ ਜੀ, ਟੋਲੀ ਪ੍ਰਧਾਨ 9 ਨੰਬਰ। ਸਾਡਾ ਜੀ ਇਹ ਮਸਲਾ, ਜਿਹੜੇ ਮਸਲੇ ਦੇ ਵਿੱਚ ਅੱਜ ਅਸੀਂ ਇੱਥੇ ਬੈਠੇ ਹਾਂ, ਇਸ ਯੂਨੀਅਨ ਨੂੰ 30 ਸਾਲ ਹੋ ਗਏ ਬੱਝੀ ਨੂੰ ਤੇ 30 ਸਾਲਾਂ ਦੇ ਵਿੱਚ ਹੀ ਸਾਨੂੰ ਸਾਰੀਆਂ ਸਰਕਾਰਾਂ ਨੇ ਇਹੋ ਹੀ ਲਾਰੇ ਲਾਏ ਆ। ਬਾਦਲ ਸਾਹਿਬ ਦੀ ਸਰਕਾਰ ਇਹ 2007 'ਚ ਵੀ ਸਾਨੂੰ ਐਤਕੀ ਕੇਰਾਂ ਤੁਸੀਂ ਬਣਾ ਦਿਓ, ਤੁਹਾਨੂੰ ਅਸੀਂ ਇਹ ਤੁਹਾਡਾ ਜਿਹੜੀ ਪੇਮੈਂਟ ਆ ਇਹ ਤੁਹਾਡੀ ਸਿੱਧੀ ਕਰਦੇ ਹਾਂ। ਉਹਨਾਂ ਨੇ ਵੀ 10 ਸਾਲ ਲੰਘਾ ਲਏ ਜੀ ਇਸੇ ਤਰ੍ਹਾਂ ਹੀ ਸਾਨੂੰ ਲਾਰੇ ਲੱਪੇ ਲਾ ਕੇ। ਉਸ ਤੋਂ ਬਾਅਦ ਕੈਪਟਨ ਸਾਹਿਬ ਦੀ ਸਰਕਾਰ ਆ ਗਈ ਜੀ। ਕੈਪਟਨ ਸਾਹਿਬ ਕਹਿੰਦਾ ਜੀ ਅਸੀਂ ਤਾਂ ਤੁਹਾਨੂੰ ਪੱਕੇ ਹੀ ਕਰ ਦਿਆਂਗੇ, ਤੁਸੀਂ ਐਤਕੀ ਸਾਡੇ ਨਾਲ ਸਮਰਥਨ ਕਰੋ। ਉਹਨਾਂ ਨੇ ਵੀ ਸਾਡੇ ਨਾਲ ਐਵੇਂ ਕੀਤੀ ਜੀ। ਹੁਣ ਭਗਵੰਤ ਸਿੰਘ ਮਾਨ ਦੀ ਸਰਕਾਰ ਆਈ ਹੈ ਜੀ, ਇਹਨਾਂ ਨੇ ਵੀ ਇਹੀ ਕਹਿ ਕੇ ਬਣ ਕੇ ਚਲੋ ਵੀ ਸਾਨੂੰ ਕੇਰਾਂ ਲਾਇਆ ਲਾਰਾ ਵੀ ਮੈਂ ਪਹਿਲੇ ਸਾਲ ਹੀ ਤੁਹਾਡਾ ਇਹ ਕੰਮ ਠੇਕੇਦਾਰੀ ਸਿਸਟਮ ਖਤਮ ਕਰ ਦੂੰਗਾ। ਹੁਣ ਇਹਨੂੰ ਵੀ 2-2.5 ਸਾਲ ਹੋ ਗਏ ਜੀ ਤੇ ਸਾਡੀ ਇਹਨਾਂ ਨੇ ਵੀ ਕੋਈ ਗੱਲਬਾਤ ਨਹੀਂ ਸੁਣੀ। ਤੇ ਸਾਡਾ ਹੁਣ ਸਾਨੂੰ ਇੱਥੇ ਤਾਂ ਬੈਠਣਾ ਪਿਆ ਵੀ ਸਾਡੀ ਕੋਈ ਸਰਕਾਰ ਵੀ ਗੱਲ ਨਹੀਂ ਸੁਣਦੀ ਤੇ ਅਸੀਂ ਆਪਦਾ ਭਾਈ ਜਿਹੜਾ ਸਾਡਾ ਹੱਕ ਬਣਦਾ ਸੰਘਰਸ਼ ਲੜਨ ਦਾ, ਉਹ ਅਸੀਂ ਲੜਦੇ ਰਹੀਏ ਤੇ ਅਸੀਂ ਸਰਕਾਰਾਂ ਤੇ ਕੋਈ ਮਾੜੇ ਮੋਟੇ ਇਹਨਾਂ ਦੇ ਕੰਨੀਂ ਗੱਲ ਪਾਈਏ ਤੇ ਪਰ ਫਿਰ ਵੀ ਭਗਵੰਤ ਸਿੰਘ ਮਾਨ ਤੇ ਸਾਨੂੰ ਥੋੜ੍ਹਾ ਜਿਹਾ ਮਾਣ ਹੈਗਾ ਵੀ ਇਹ ਕੁਛ ਨਾ ਕੁਛ ਛੋਟੇ ਲੈਵਲ ਤੇ ਬੰਦਾ ਇਹਨੂੰ ਪਤਾ ਕੰਮਾਂ ਕਾਰਾਂ ਦਾ ਵੀ ਕਰ ਸਕਦਾ ਸਾਡਾ। ਤੇ ਅਸੀਂ ਤਾਂ ਇਹਨੇ ਬਹੁਤ ਧੰਨਵਾਦ ਹੈ ਜੀ, ਸਾਡਾ ਇਹ ਕੰਮ ਇਹ ਕਰਦੇ ਤਾਂ ਅਸੀਂ ਸਾਰੀ ਉਮਰ ਇਹਨਾਂ ਦਾ ਸਾਥ ਦਿੰਦੇ ਰਹਾਂਗੇ।
News Online ਦੇ ਲਈ ਗਿੱਦੜਬਾਹਾ ਤੋਂ ਕੁਲਦੀਪ ਜਿੰਦਲ ਦੀ ਰਿਪੋਰਟ।